ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ novel-ਰਾਤ ਬਾਕੀ ਹੈ, ਭਾਗ ਪਹਿਲਾ। ਸਦਕੇ ਕਰਮਧਾਰਾ ਦੇ, ਕਿਨਾਰੇ ਕਾਂਕ ਅਲਰਜੀ, ਹੁਸਨਾ ਖੋਲ੍ਹ ਕੇ ਬਾਹਾਂ, ਗਲੇ ਨਾਲ ਪ੍ਰੀਤ ਜੋੜੀ ਐ। ਦਸਵੀਂ ਦੇ ਇਮਤਿਹਾਨਾਂ ਵਿੱਚ ਹਾਲੇ ਤਿੰਨ ਮਹੀਨੇ ਬਾਕੀ ਸਨ, ਪਰ ਚਰਨ ਫਸਟ ਡਿਵੀਜ਼ਨ ਵਿੱਚ ਪਾਸ ਹੋਣ ਲਈ ਕਰੜੀ ਮਿਹਨਤ ਕਰ ਰਿਹਾ ਸੀ। ਉਸ ਨੂੰ ਪੱਕੀ ਆਸ ਸੀ ਕਿ ਜਗੀਰਦਾਰ ਨਰਿੰਦਰਪਾਲ ਸਿੰਘ ਆਪਣੇ ਵਾਅਦੇ ਅਨੁਸਾਰ ਪੁਲਿਸ ਵਿੱਚ ਹਵਲਦਾਰ ਭਰਤੀ ਕਰਵਾ ਦੇਵੇਗਾ। ਇਸੇ ਕਾਰਨ ਉਹ ਜਗੀਰਦਾਰ ਦੇ ਲੜਕੇ ਜੋਗਿੰਦਰਪਾਲ ਨੂੰ ਆਪਣੇ ਨਾਲ ਪੜ੍ਹਾ ਰਿਹਾ ਸੀ। ਪਾਲ ਦਾ ਪੜ੍ਹਨ ਵਿੱਚ ਉੱਕਾ ਹੀ ਮਨ ਨਹੀਂ ਲੱਗਦਾ ਸੀ, ਸਗੋਂ ਉਹ ਉਲਟਾ ਚਰਨ ਸਿੰਘ ਨੂੰ ਸ਼ਿਕਾਰ ਖਿੱਚ ਤੁਰਦਾ। ਚਰਨ ਹੋਣਹਾਰ ਹੋਣ ਨਾਲ ਥੋੜ੍ਹਾ ਜਜ਼ਬਾਤੀ ਵੀ ਸੀ। ਉਹ ਆਪੇ ਨੂੰ ਸਦਾ ਪ੍ਰਸੰਨ ਅਤੇ ਹੌਲਾ-ਫੁੱਲ ਮਹਿਸੂਸ ਕਰਦਾ। ਉਸ ਦੀਆਂ ਮਾਨਸਿਕ ਰੁਚੀਆਂ ਧਰਤੀ ਤੋਂ ਉੱਠ ਕੇ ਬ੍ਰਿਛਾਂ ਦੀਆਂ ਟੀਸੀਆਂ, ਹਵੇਲੀਆਂ ਦੇ ਕਿੰਗਰਿਆਂ ਅਤੇ ਅਸਮਾਨ ਦੇ ਤਾਰਿਆਂ ਨਾਲ ਕੁਤਕਤਾਰੀਆਂ ਕਰਦੀਆਂ ਰਹਿੰਦੀਆਂ। ਭਾਰੀ ਸਿਹਤ ਨਾਲ ਜਦੋਂ ਗਰਾਊਂਡ ਵਿੱਚ ਖੇਡਦਾ, ਹਾਣੀਆਂ ਨੂੰ ਖੜ੍ਹਿਆਂ-ਖੜੋਤਿਆਂ ਛੱਡ ਜਾਂਦਾ। ਉਸ ਦੀ ਤੱਕਣੀ ਵਿੱਚ ਕੁਦਰਤੀ ਇਹ ਸਿਫ਼ਤ ਸੀ, ਜਿਸ ਨੂੰ ਵੀ ਵੇਖਦਾ ਦੇਖਦਾ ਉਹ ਹਸੀਨ ਹੋ ਜਾਂਦਾ ਤੇ ਵੇਖਣ ਵਾਲੇ ਦੇ ਦਿਲ ਜ਼ਿੰਦਗੀ ਦਾ ਅਹਿਸਾਸ ਜਾਗ ਪੈਂਦਾ। ਗੁਰਪੁਰਬ ਦੇ ਮੌਕੇ ਉਸ ਦੀ ਕਵਿਤਾ ਦੇ ਮਿੱਠੇ ਬੋਲ ਸਰੋਤਿਆਂ ਦੇ ਦਿਲ ਨੂੰ ਅੰਦਰੋਂ-ਬਾਹਰੋਂ ਝੂਮਣ ਲਾ ਦਿੰਦੇ। ਚਰਨ ਜੋਧਪੁਰ ਹਾਈ ਸਕੂਲ ਦੀ ਜਿੰਦ-ਜਾਨ ਸੀ ਅਤੇ ਪਿੰਡ ਦੇ ਮੁੱਛ ਫੁੱਟ ਦੇ ਗੱਭਰੂਆਂ ਵਿੱਚ ਉਸ ਦੀ ਖਾਸ ਥਾਂ ਸੀ। ਸਾਰੇ ਸਕੂਲ ਵਿੱਚ ਉਹ ਆਪਣੇ ਦੋ ਹੀ ਮਿੱਤਰ ਸਮਝਦਾ ਸੀ, ਭਰਪੂਰ ਤੇ ਜੋਗਿੰਦਰਪਾਲ। ਪਾਲ ਉਸ ਨੂੰ ਮੌਜ-ਮੇਲੇ ਲਈ ਵਰਤਦਾ, ਪਰ ਭਰਪੂਰ ਦੀ ਯਾਰੀ ਦੀ ਉਹ ਦਿਲੋਂ ਕਦਰ ਕਰਦਾ ਸੀ। ਭਰਪੂਰ ਨੇ ਉਸ ਨੂੰ ਕਦੇ ਗ਼ਲਤ ਰਾਏ ਨਹੀਂ ਸੀ ਦਿੱਤੀ। ਉਹ ਉਸ ਦੀ ਗਾਉਂਦੀ ਆਵਾਜ਼ 'ਤੇ ਬੁਰੀ ਤਰ੍ਹਾਂ ਮੋਹਿਤ ਸੀ। ਉਹਨਾਂ ਦੀ ਯਾਰੀ ਦੀ ਬੁਨਿਆਦ ਹੀ ਚਰਨ ਦੀ ਮਿੱਠੀ ਆਵਾਜ਼ ਸੀ। ਪਾਲ ਨੂੰ ਪੜ੍ਹਾਈ ਦੀ ਖਾਸ ਲੋੜ ਨਹੀਂ ਸੀ ਅਤੇ ਨਾ ਹੀ ਉਸ ਕਦੇ ਫ਼ਿਕਰ ਅਨੁਭਵ ਕੀਤਾ ਸੀ। ਉਹ ਪੜ੍ਹਾਈ ਨੂੰ ਇੱਕ ਫ਼ਜ਼ੂਲ ਸ਼ੁਗਲ ਸਮਝਦਾ, ਪਰ ਚਰਨ ਤੇ ਭਰਪੂਰ ਅੱਗੇ ਕੁਝ ਬਣਨ ਦਾ ਨਿਸ਼ਾਨਾ ਸੀ। ਖ਼ਾਸਕਰ ਚਰਨ ਆਪਣੇ ਪਿਤਾ ਦੀ ਲਹੂ-ਪਸੀਨੇ ਦੀ ਕਮਾਈ ਨੂੰ ਅਜਾਈਂ ਨਹੀਂ ਜਾਣ ਦੇਣਾ ਚਾਹੁੰਦਾ ਸੀ। ਇਹਨਾਂ ਦਿਨਾਂ ਵਿੱਚ ਪਾਲ ਨੇ ਸ਼ਿਕਾਰ ਦੀ ਚੀਰ-ਫਾੜ ਲਈ ਵੱਡੇ ਫਲ ਵਾਲਾ ਇੱਕ ਚਾਕੂ ਖ਼ਰੀਦਿਆ। ਸਕੂਲ ਟਾਈਮ ਤੋਂ ਪਹਿਲਾਂ ਬਟਨ ਦਬਾ ਕੇ ਫਲ ਬਾਹਰ ਕੱਢਦਿਆਂ ਉਸ ਚਰਨ ਨੂੰ ਆਖਿਆ, "ਹੁਣ ਸ਼ਿਕਾਰ ਦਾ ਸਵਾਦ ਆਇਆ ਕਰੇਗਾ।" ਉਸ ਚਾਕੂ ਨਾਲ ਬਾਂਹ ਨੂੰ ਚੀਰਿਆ ਤੇ ਮੁੜ ਚਾਕੂ ਡਿਸਕ ਵਿੱਚ ਗੱਡ ਦਿੱਤਾ।
ਮੌਕਾ ਪੈਣ 'ਤੇ ਤੇਰੇ ਕੋਲੋਂ ਚਾਕੂ ਵੀ ਨਹੀਂ ਵਾਹਿਆ ਜਾਣਾ।" ਚਰਨ ਨੇ ਸੁਭਾਵਿਕ ਹੀ ਕਿਹਾ। "ਤੂੰ ਸਾਬਤੇ ਮਿਰਗ ਦੀਆਂ ਆਂਦਰਾਂ ਬਾਹਰ ਆਉਂਦੀਆਂ ਵੇਖੀਆਂ? ਤੇਰਾ ਇੰਨਾ ਜੇਰਾ? ਜੇਰਾ ਵੇਖਣਾ ਹੈ ਤਾਂ ਹੱਥ ਰੱਖ ਹੇਠਾਂ। ਆਹ ਪਿਆ ਈ।" ਚਰਨ ਨੇ ਧੜਕ ਹੱਥ ਦੀ ਤਲੀ ਦੀ ਡਿਸਕ 'ਤੇ ਪਾ ਦਿੱਤੀ। ਪਾਲ ਨੇ ਚਾਕੂ ਉੱਗਰ ਕੇ ਚਰਨ ਨੂੰ ਡਰਾਇਆ, ਪਰ ਚਰਨ ਉਸ ਵੱਲ ਦੇਖ ਕੇ ਮੁਸਕਾ ਪਿਆ। ਪਾਲ ਨੇ ਦੂਜੀ ਵਾਰ ਚਾਕੂ ਸਿਰ ਤੋਂ ਉੱਚਾ ਚੁੱਕ ਕੇ ਜ਼ੋਰ ਦੀ ਲਿਆਂਦਾ। ਉਸ ਦਾ ਖ਼ਿਆਲ ਸੀ ਚਰਨ ਹੱਥ ਹੇਠਾਂ ਨਹੀਂ ਰੱਖੇਗਾ, ਪਰ ਚਰਨ ਨੇ ਹੱਥ ਨਾ ਖਿੱਚਿਆ। ਚਾਕੂ ਦੀ ਨੋਕ ਪਾਲ ਦੇ ਰੋਕਦਿਆਂ-ਰੋਕਦਿਆਂ ਵੀ ਖੱਬੇ ਹੱਥ ਵਿੱਚ ਵਹਿ ਗਈ ਤੇ ਲਹੂ ਵਗ ਨਿਕਲਿਆ। ਚਰਨ ਨੂੰ ਵੀ ਯਾਰੀ 'ਤੇ ਜ਼ੋਰ ਭਰੋਸਾ ਸੀ, ਪਾਲ ਚਾਕੂ ਮਾਰ ਨਹੀਂ ਸਕੇਗਾ, ਪਰ ਉਸ ਦੇ ਹੱਥ ਦੀ ਪਿੱਠ 'ਤੇ ਅੱਧਾ ਇੰਚ ਜ਼ਖ਼ਮ ਹੋ ਚੁੱਕਾ ਸੀ। ਪਾਲ ਨੇ ਹਰਫਲਦਿਆਂ ਆਪਣੇ ਰੁਮਾਲ ਨਾਲ ਹੱਥ ਘੁੱਟ ਕੇ ਬੰਨ੍ਹ ਦਿੱਤਾ। "ਪੀੜ ਬਹੁਤੀ ਤਾਂ ਨਹੀਂ ਹੁੰਦੀ?" ਪਾਲ ਨੇ ਸੁੱਕੇ ਮੂੰਹ ਨਾਲ ਪੁੱਛਿਆ। "ਨਹੀਂ, ਐਨੀ ਬਹੁਤੀ ਨਹੀਂ, ਮਾਮੂਲੀ ਐ।" ਚਰਨ ਦਾ ਅੰਦਰ ਪੀੜ ਨਾਲ ਇੱਕ ਵਾਰ ਹੀ ਲਰਜ਼ਾ ਖਾ ਗਿਆ। ਜ਼ਖ਼ਮ ਭਾਵੇਂ ਘੁੱਟ ਕੇ ਬੰਨ੍ਹਿਆ ਹੋਇਆ ਸੀ, ਪਰ ਸਾਰੇ ਸਕੂਲ ਟਾਈਮ ਵਿੱਚ ਸਕੂਲ ਟਾਈਮ ਵਿੱਚ ਲਹੂ ਸਿੰਮਦਾ ਰਿਹਾ। ਸਕੂਲੋਂ ਛੁੱਟੀ ਪਿੱਛੋਂ ਉਹ ਆਪਣੇ ਪਿੰਡ ਵੀਲੇ ਨੂੰ ਜਾਣ ਦੀ ਥਾਂ ਜੋਧਪੁਰ ਦੇ ਸਕੂਲ ਡਾਕਟਰ ਤੋਂ ਪੱਟੀ ਕਰਵਾਉਣ ਲਈ ਤੁਰ ਪਿਆ। ਕਿਤਾਬਾਂ ਕੱਛ ਵਿੱਚ ਦੇਈ ਅਤੇ ਊਂਦੀ ਪਾਈ ਉਹ ਸਾਰੇ ਮੁੰਡਿਆਂ ਦੇ ਪਿੱਛੇ-ਪਿੱਛੇ ਜਾ ਰਿਹਾ ਸੀ। ਸੂਰਜ ਉਸ ਦੀ ਕੰਡ ਪਿੱਛੇ ਨਹਿਰ ਦੀਆਂ ਟਾਹਲੀਆਂ ਵਿੱਚ ਡੁੱਬਣ ਦੀ ਤਿਆਰੀ ਕਰ ਰਿਹਾ ਸੀ। ਸੱਜੇ ਪਾਸੇ ਦੂਰ ਤੱਕ ਬਾਜਰੇ ਦੇ ਵੱਢ ਵਿੱਚ ਜੜਾਂਗੇ ਦਿਸ ਰਹੇ ਜੜਾਂਗੇ ਦਿਸ ਰਹੇ ਸਨ, ਜਿਨ੍ਹਾਂ ਨੂੰ ਮਾਲ ਦੇ ਖੁਰਾਂ ਨੇ ਰੋਲ ਸੁੱਟਿਆ ਸੀ। ਜ਼ਖ਼ਮ ਵਾਲਾ ਹੱਥ ਉਸ ਦੇ ਦੂਜੇ ਹੱਥ ਵਿੱਚ ਘੁੱਟਿਆ ਹੋਇਆ ਸੀ। ਜਦ ਉਸ ਨੂੰ ਚੀਸ ਪੈਂਦੀ, ਹੇਠਲਾ ਬੁੱਲ੍ਹ ਦੰਦਾਂ ਵਿੱਚ ਨੱਪ ਲੈਂਦਾ, ਪਰ ਉਹ ਮਿੰਨੀ ਚਿਤਾਵਨੀ ਵਿੱਚ ਹੱਸਦਾ ਕਿ ਇਹ ਜਗੀਰਦਾਰ ਯਾਰ ਦੀ ਯਾਰੀ ਦਾ ਸੁਆਦ ਹੈ। ਥੋੜ੍ਹੇ ਸਮੇਂ ਪਿੱਛੋਂ ਉਹ ਪਿਲਸਣ ਆਏ ਡਾਕਟਰ ਦੀ ਡਿਸਪੈਂਸਰੀ ਅੱਗੇ ਆ ਗਿਆ। ਨਵੀਂ ਬਿਲਡਿੰਗ ਦਿਸਦੀ ਸੀ ਇੱਕ ਕਿ ਪਿਲਸਣ ਆਏ ਡਾਕਟਰ ਨੂੰ ਬਹੁਤਾ ਸਮਾਂ ਨਹੀਂ ਹੋਇਆ। ਡਿਸਪੈਂਸਰੀ ਬਾਕੀ ਘਰ ਨਾਲੋਂ ਨਿਵੇਕਲੀ ਬੈਠਕ ਵਾਂਗ ਇੱਕ ਪਾਸੇ ਬਣੀ ਹੋਈ ਸੀ। ਨਵਾਂ ਘਰ ਨਿਆਈਂ ਦੀ ਸਾਫ਼-ਸੁਥਰੀ ਥਾਂ ਅਤੇ ਖੁੱਲ੍ਹੀ ਹਵਾ ਵਿੱਚ ਬੰਗਲਾ ਜਾਪਦਾ ਸੀ। ਸਾਹਮਣੇ ਬਰਸੀਮ ਦੀ ਹਰਿਆਵਲ ਲੱਛਾਂ ਮਾਰ ਰਹੀ ਸੀ ਤੇ ਖੂਹ ਦੇ ਨਾਲ ਮੂੰਗਰੇ ਦੇ ਚਿੱਟੇ ਫੁੱਲ ਬੇਪਰਵਾਹ ਹੱਸ ਰਹੇ ਸਨ। ਡਿਸਪੈਂਸਰੀ ਦਾ ਬਾਰ ਬੰਦ ਦੇਖ ਕੇ ਚਰਨ ਨੇ ਸਮਝਿਆ, ਡਾਕਟਰ ਪਰ੍ਹੇ ਘਰ ਵਿੱਚ ਹੋਵੇਗਾ। ਉਸ ਉਸ ਆਵਾਜ਼ ਮਾਰੀ, "ਡਾਕਟਰ ਜੀ!" ਇੱਕ ਮਿੰਟ ਕੋਈ ਜਵਾਬ ਨਾ ਆਇਆ। ਉਸ ਬੈਠਕ ਦਾ ਕੁੰਡਾ ਖੜਕਾਉਂਦਿਆਂ ਪਹਿਲਾਂ ਨਾਲੋਂ ਥੋੜ੍ਹਾ ਉੱਚੀ ਆਖਿਆ, "ਡਾਕਟਰ ਜੀ!" ਫਿਰ ਚੁੱਪ ਛਾ ਗਈ। ਉਹ ਥੋੜ੍ਹਾ ਉਦਾਸ ਹੋ ਗਿਆ। ਉਸ ਮਨ ਵਿੱਚ ਕਿਹਾ, ਸ਼ਾਇਦ ਵਾਂਢੇ ਗਿਆ ਹੋਵੇ। ਆਖ਼ਰੀ ਆਵਾਜ਼ ਮਾਰਦਾ ਹਾਂ, ਜੇ ਨਾ ਆਇਆ ਤਦ ਮੁੜ ਚੱਲਾਂਗਾ। ਉਸ ਤਖ਼ਤਿਆਂ ਵਿੱਚ ਥੱਪਾ ਮਾਰਦਿਆਂ ਜ਼ੋਰ ਦੇਣੇ ਆਵਾਜ਼ ਮਾਰੀ, "ਡਾਕਟਰ ਜੀ, ਓ ਜੀ!"
ਭੁਆਨਾ ਮੁੜਨ ਹੀ ਲੱਗਿਆ ਸੀ ਕਿ ਬੈਠਕ ਵਿੱਚ ਕਿਸੇ ਦੇ ਤੁਰਨ ਦੀ ਆਵਾਜ਼ ਆਈ। ਚਰਨ ਦੇ ਚਿਹਰੇ 'ਤੇ ਥੋੜ੍ਹੀ ਰੌਣਕ ਆ ਗਈ। ਬਾਰ ਖੁੱਲ੍ਹਿਆ ਤਦ ਡਾਕਟਰ ਦੀ ਥਾਂ ਇੱਕ ਨੌਜਵਾਨ ਕੁੜੀ ਸ਼ਹਿਰੀ ਕੱਪੜਿਆਂ ਵਿੱਚ ਨਿੱਖਰੀ ਖਲੋਤੀ ਸੀ। ਉਸ ਨੂੰ ਯਾਦ ਆਇਆ, ਪਿਛਲੀ ਪੂਰਨਮਾਸੀ ਇਸ ਕੁੜੀ ਨੇ ਕਵਿਤਾ ਪੜ੍ਹੀ ਸੀ ਤੇ ਵਿਚਕਾਰ ਹੀ ਗਲਾ ਬਹਿ ਗਿਆ ਸੀ। ਵਿਚਾਰੀ ਮਾਸੂਮ ਲਗਰ ਵਾਂਗ ਕੰਬਣ ਲੱਗ ਪਈ ਸੀ। ਅਸਲ ਵਿੱਚ ਉਸ ਉਸ ਦੇ ਆਪਣੇ ਅੰਦਰ ਕੁੜੀ ਨੂੰ ਅਚਾਨਕ ਵੇਖ ਕੇ ਲਰਜ਼ਾ ਆ ਗਈ। ਕੁੜੀ ਚਰਨ ਨੂੰ ਵੇਖ ਕੇ ਖੁਸ਼ ਹੋਣੋਂ ਨਾ ਰਹਿ ਸਕੀ, ਪਰ ਚਰਨ ਨੇ ਆਪਣੀ ਕਮਜ਼ੋਰੀ ਲੁਕਾਉਣ ਲਈ ਝੱਟ ਹੀ ਨੀਵੀਂ ਪਾ ਲਈ। ਕੁੜੀ ਨੇ ਆਪਾ ਸੰਭਾਲਦਿਆਂ ਕਿਹਾ, "ਆਓ, ਕੀ ਗੱਲ ਐ ਡਾਕਟਰ ਸਾਹਿਬ?" ਉਸ ਪਲਕ ਮਾਤਰ ਅੱਖਾਂ ਚੁੱਕਦਿਆਂ ਪੁੱਛਿਆ। ਉਸ ਨੇ ਬੀਲੇ ਨੂੰ ਜਗੀਰਦਾਰਾਂ ਦੇ ਗਏ ਐ। ਉਹ ਤੇ ਬੀਲੇ ਨੂੰ ਜਗੀਰਦਾਰਾਂ ਦੇ ਗਏ ਐ। ਅੱਛਾ। ਚਰਨ ਨੇ ਢਿੱਲਾ ਜਿਹਾ ਪੈ ਕੇ ਤੁਰਨ ਲਈ ਕਦਮ ਪੁੱਟਿਆ, ਪਰ ਕੁੜੀ ਨੇ ਫਿਰ ਪੁੱਛ ਲਿਆ, "ਤੁਸੀਂ ਕਿਵੇਂ ਆਏ ਸੀ?" "ਆਹ ਜੀ, ਮੇਰੇ ਹੱਥ 'ਤੇ ਜ਼ਖ਼ਮ ਐ, ਪੱਟੀ ਕਰਵਾਉਣ ਆਇਆ ਸੀ।" ਚਰਨ ਨੇ ਹੱਥ ਸਿੱਧਾ ਕਰਕੇ ਫਿਰ ਮੋੜ ਲਿਆ। "ਲਿਆਓ, ਮੈਂ ਕਰ ਦਿੰਦੀ ਆਂ।" ਚਰਨ ਨੂੰ ਖਲੋਤਿਆਂ ਵੇਖ ਕੁੜੀ ਨੇ ਹੱਥ ਦੇ ਇਸ਼ਾਰੇ ਨਾਲ ਬੈਂਚ 'ਤੇ ਬੈਠਣ ਲਈ ਕਿਹਾ, ਜਿਹੜੀ ਖ਼ਾਸ ਮਰੀਜ਼ਾਂ ਲਈ ਹੀ ਕੰਧ ਨਾਲ ਡਹੀ ਹੋਈ ਸੀ। ਉਹ ਖੁਸ਼ੀ ਅਨੁਭਵ ਕਰਦਾ ਬਹਿ ਗਿਆ। ਉਹ ਮਿੰਨੀ ਚੋਰੀ ਨਾਲ ਕੁੜੀ ਦੀਆਂ ਹਰਕਤਾਂ ਨੂੰ ਦੇਖ ਰਿਹਾ ਸੀ। ਇੱਕ ਸ਼ੀਲ ਹੁਸਨ ਤੇ ਮਿੱਠੇ ਵਰਤਾਰੇ ਵਾਲੀ ਸੀਰਤ ਉਸ ਨੂੰ ਆਪਣੇ ਦਿਲ ਦਿਮਾਗ਼ ਦੇ ਬਾਗਾਂ 'ਤੇ ਬਰਸਾਤੀ ਬੱਦਲਾਂ ਵਾਂਗ ਛਾਂਦੀ ਪ੍ਰਤੀਤ ਹੋ ਰਹੀ ਸੀ। ਡਿਸਪੈਂਸਰੀ ਵਿੱਚੋਂ ਦਵਾਈਆਂ ਦੀ ਭਾਂਤ-ਭਾਂਤ ਦੀ ਸੁਗੰਧੀ ਉੱਡ ਰਹੀ ਸੀ, ਜਿਵੇਂ ਸਾਉਣ ਰੁੱਤ ਦੀ ਪਹਿਲੀ ਬਾਰਿਸ਼ ਸਦਕਾ ਮਿੱਟੀ ਮਹਿਕ ਉੱਠਦੀ ਹੈ। ਕੁੜੀ ਨੇ ਜ਼ਖ਼ਮ ਤੋਂ ਰੁਮਾਲ ਖੋਲ੍ਹਦਿਆਂ ਕਿਹਾ, "ਤੁਹਾਡੀ ਗੁਰਪੁਰਬ ਵਾਲੀ ਕਵਿਤਾ ਬੜੀ ਸੋਹਣੀ ਸੀ ਜੀ।" "ਹਾਈ।" ਚਰਨ ਦੇ ਮੂੰਹੋਂ ਸੁਭਾਵਿਕ ਹੀ ਨਿਕਲ ਗਿਆ। ਉਹ ਇਹ ਵੀ ਕਹਿਣਾ ਚਾਹੁੰਦਾ ਸੀ, "ਤੂੰ ਤਾਂ ਬੇੜਾ ਹੀ ਬਹਾ ਦਿੱਤਾ ਸੀ।" ਕੁੜੀ ਨੇ ਸਾਰਾ ਜ਼ਖ਼ਮ ਸਪਿਰਟ ਨਾਲ ਪੋਲਿਆਂ-ਪੋਲਿਆਂ ਧੋ ਸੁੱਟਿਆ। ਇਸ ਸਾਰੇ ਸਮੇਂ ਵਿਚਕਾਰ ਚਰਨ ਨੂੰ ਉੱਕੀ ਪੀੜ ਨਹੀਂ ਹੋਈ ਸੀ। ਡਾਕਟਰਾਂ ਤੋਂ ਬਿਮਾਰੀਆਂ ਐਵੇਂ ਤਾਂ ਨਹੀਂ ਡਰਦੀਆਂ। ਇੰਨੀ ਮਨ ਵਿੱਚ ਕਹਿ ਕੇ ਉਸ ਦਾ ਅੰਦਰ ਹੱਸ ਪਿਆ। ਕੁੜੀ ਨੇ ਬੋਰਕ ਨਾਲ ਜ਼ਖ਼ਮ ਠੀਕ ਕਰਕੇ ਉੱਤੇ ਫੰਬਾ ਰੱਖ ਦਿੱਤਾ। ਪੱਟੀ ਬੰਨ੍ਹਣ ਦੇ ਸਮੇਂ ਚਰਨ ਦਾ ਸਾਹ ਰੁਕਿਆ ਹੋਇਆ ਸੀ ਤੇ ਦਿਲ ਧੜਕੀ ਜਾ ਰਿਹਾ ਸੀ। ਕੁੜੀ ਅੱਖਾਂ ਹੀ ਅੱਖਾਂ ਵਿੱਚ ਮੁੰਡੇ ਤੋਂ ਚੋਰੀ ਮੁਸਕਾ ਪਈ। ਚਰਨ ਦੇ ਦਿਲ 'ਤੇ ਕੁੜੀ ਦੇ ਨਕਸ਼ ਵਾਰੀ-ਵਾਰੀ ਜ਼ਖ਼ਮ ਲਾ ਰਹੇ ਸਨ। ਚਰਨ ਨੇ ਜਾਣ ਕੇ ਮੂੰਹ ਘੁਮਾ ਲਿਆ। ਉਸ ਦਾ ਅੰਦਰ ਚੀਕ ਮਾਰਨ ਨੂੰ ਉਛਾਲਿਆ, ਪਰ ਉਸ ਦੰਦਾਂ ਹੇਠ ਬੁੱਲ੍ਹ ਘੁੱਟ ਲਏ। ਪੱਟੀ ਬੰਨ੍ਹਣ ਵੇਲੇ ਉਸ ਦਾ ਜ਼ਖ਼ਮੀ ਹੱਥ ਦੋ ਕੂਲੇ ਪਰਾਂ ਵਿਚਕਾਰ ਥਰ੍ਹਾ ਰਿਹਾ ਸੀ। ਉਹ ਆਪਣੇ ਦਿਲ ਦੀ ਧੜਕਣ ਨੂੰ ਮੁੱਠੀ ਵਿੱਚ ਘੁੱਟ ਲੈਣਾ ਚਾਹੁੰਦਾ ਸੀ।
ਇੱਕ ਵਾਰ ਉਹਨਾਂ ਇੱਕ ਦੂਜੇ ਨੂੰ ਪੂਰੀਆਂ ਅੱਖਾਂ ਖੋਲ੍ਹ ਕੇ ਤੱਕਣ ਦਾ ਹੀਆ ਕੀਤਾ। ਉਹ ਪ੍ਰਸੰਨ ਜ਼ਰੂਰ ਹੋਏ, ਪਰ ਮੁਸਕਰਾਉਣ ਦੀ ਕੋਈ ਵੀ ਦਲੇਰੀ ਨਾ ਕਰ ਸਕਿਆ। ਕੁੜੀ ਨੇ ਸ਼ਰਮਾ ਕੇ ਨਜ਼ਰਾਂ ਫੇਰ ਲਈਆਂ। ਚਰਨ ਨੇ ਇੱਕਦਮ ਅੱਖਾਂ ਝਮਕਾਂਦਿਆਂ ਸੋਚਿਆ, ਮੈਂ ਇੱਥੇ ਕਿਉਂ ਹਾਂ? ਬੱਸ ਇੱਕ ਫੰਬਾ ਹੋਰ, ਠੀਕ ਹੋ ਜਾਵੇਗਾ। ਤੁਹਾਡੀ ਮਿਹਰਬਾਨੀ। ਨੋ ਮੈਂਸ਼ਨ। ਨਹੀਂ ਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਹੱਥ ਚਰਨ ਹੱਥ ਨੂੰ ਪਲੋਸਦਾ ਇੱਕ ਨਸ਼ਾਈ ਵਾਂਗ ਪਿੰਡ ਨੂੰ ਜਾ ਰਿਹਾ ਸੀ। ਉਸ ਦੇ ਕੰਨਾਂ ਵਿੱਚ ਕੁੜੀ ਦੀ ਸਾਫ਼, ਮਿੱਠੀ ਤੇ ਨਿੱਖਰਵੀਂ ਆਵਾਜ਼ ਸੁਰ-ਤਾਲ ਵਾਂਗ ਸਰੋਦ ਬਣੀ ਹੋਈ ਸੀ। ਉਹ ਰਾਹ ਵਿੱਚ ਆਉਂਦਾ ਕਈ ਵਾਰ ਮੁਸਕਰਾਇਆ ਤੇ ਹੱਸਿਆ। ਉਸ ਦਾ ਪਹਿਲੀ ਵਾਰ ਕਿਸੇ ਕੁੜੀ ਨਾਲ ਹੱਥ ਛੋਹਿਆ ਸੀ ਤੇ ਕੁੜੀ ਵੀ ਇੰਨੀ ਮਿਹਰਬਾਨ। ਉਸ ਬੇਅਖ਼ਤਿਆਰ ਜ਼ਖ਼ਮ ਨੂੰ ਚੁੰਮ ਲਿਆ। "ਓਏ ਭਾਗਾਂ ਵਾਲਿਆ, ਤੂੰ ਤਾਂ ਭਾਵੇਂ ਹੁਣ ਰਾਜ਼ੀ ਨਾ ਹੋ।" ਫਿਰ ਉਸ ਦੇ ਅਨੁਭਵ ਵਿੱਚ ਕੁੜੀ ਦਾ ਹਸੀਨ ਚਿਹਰਾ ਕਿਤਾਬ ਵਾਂਗ ਖੁੱਲ੍ਹ ਗਿਆ। ਉਸ ਦੇ ਨਕਸ਼ ਆਪਣੀ-ਆਪਣੀ ਵਿਖਮਤਾ ਵਿੱਚ ਮੁਸਕਰਾ ਰਹੇ ਸਨ। ਉਹ ਫ਼ੈਸਲਾ ਨਾ ਕਰ ਸਕਿਆ, ਕਿਹੜਾ ਨਕਸ਼ ਕਿਸ ਤੋਂ ਸੋਹਣਾ ਏ। ਕੁੜੀ ਦੇ ਮਿਲਣ ਸੁਭਾਅ ਨੇ ਮੈਨੂੰ ਕਿਤੋਂ ਨਹੀਂ ਕਿਤੋਂ ਦਾ ਨਾਂ ਨਹੀਂ ਛੱਡਿਆ। ਇਹ ਬੋਲ ਉਸ ਦੇ ਸ਼ਰਾਬੀ ਮਨ ਵਿੱਚੋਂ ਇੱਕ ਤਰ੍ਹਾਂ ਡੁੱਲ੍ਹ ਪਏ। ਰਾਹ ਵਿੱਚ ਉਸ ਨੂੰ ਡਾਕਟਰ ਆਉਂਦਾ ਮਿਲ ਪਿਆ। ਉਸ ਦੇ ਹੱਥ ਵਿੱਚ ਬੈਗ ਫੜਿਆ ਹੋਇਆ ਸੀ। ਚਰਨ ਨੇ ਉਸ ਨੂੰ ਪਹਿਲੀ ਵਾਰ ਬਹੁਤ ਹੀ ਆਦਰ-ਸਤਿਕਾਰ ਨਾਲ ਸਤਿ ਸ੍ਰੀ ਅਕਾਲ ਬੁਲਾਈ। ਜਦੋਂ ਉਹ ਖੇਤ ਦੀ ਵਿੱਥ 'ਤੇ ਚਲਿਆ ਗਿਆ ਤਦ ਉਸ ਮਨ ਵਿੱਚ ਆਇਆ ਕਿ ਜੇ ਤੂੰ ਸਰਦਾਰਾ ਘਰ ਹੁੰਦਾ, ਸਾਡੀ ਕਿਸਮਤ ਕਦੋਂ ਖੁੱਲ੍ਹਣੀ ਸੀ। ਰੱਬ ਕਰਕੇ ਤੂੰ ਘਰ ਹੀ ਨਾ ਹੋਇਆ ਕਰੇਂ। ਅਸਾਂ ਅਗਲਾ ਫੰਬਾ ਵੀ ਲਗਵਾਉਣਾ ਏ। ਉਸ ਦਾ ਸਰੂਰ ਹਲ-ਪਲ ਵਧ ਰਿਹਾ ਸੀ। ਉਹ ਤੁਰਿਆ ਜਾਂਦਾ ਇੱਕ ਟਿੱਬੇ 'ਤੇ ਖਲੋ ਗਿਆ। ਉਸ ਨੂੰ ਜਾਪਿਆ, ਉਸ ਦੀ ਪੈਰ ਛੋਹ ਦੇ ਜ਼ਰੇ ਜ਼ਿੰਦਗੀ ਦੀ ਮਾਨ ਵਿੱਚ ਧੜਕ ਪਏ ਹਨ। ਸਾਰੀ ਰੇਤ ਆਪਣੀ ਕਿਸਮਤ ਦੀ ਮੁਸਕਾਨ ਵਿੱਚ ਚਮਕ ਰਹੀ ਸੀ। ਚਰਨ ਲੱਤਾਂ ਬਾਹਾਂ ਪਸਾਰ ਕੇ ਰੇਤ 'ਤੇ ਪੈ ਗਿਆ। ਉਸ ਦਾ ਬਿਸ਼ਮਾਰ ਠੰਡੀ ਕੂਲੀ ਰੇਤ ਨੂੰ ਉਂਗਲਾਂ ਵਿੱਚੋਂ ਕੇਰ ਰਿਹਾ ਸੀ। ਪੱਛਮ ਵਿੱਚ ਲਾਲੀ ਦੀ ਆਖ਼ਰੀ ਰੇਖਾ ਵੀ ਘੁਸਮੈਲੀ ਹੁੰਦੀ ਜਾ ਰਹੀ ਸੀ। ਚਰਨ ਦੇ ਮਚਲੇ ਜਜ਼ਬਿਆਂ ਦੇ ਸਾਖੀ ਅਸਮਾਨ ਵਿੱਚ ਤਾਰੇ ਝਪਕਾਂ ਤੋਂ ਲਿਸ਼ਕ ਮਾਰ ਰਹੇ ਉੱਠੇ। ਉਸ ਆਪਣੇ ਵੱਲ ਪੂਰੇ ਧਿਆਨ ਨਾਲ ਵੇਖਿਆ। ਉਹ ਪਿਛਲੇ ਇੱਕ ਘੰਟੇ ਵਿੱਚ ਹੀ ਜਵਾਨ ਹੋ ਗਿਆ ਸੀ ਤੇ ਹੁਸੀਨ ਅਤੇ ਪਿਆਰਾ। ਸ਼ੰਖ-ਘੜਿਆਲ ਦੀ ਲਗਾਤਾਰ ਆਵਾਜ਼ ਨਾਲ ਉਹ ਤ੍ਰਿਪ ਗਿਆ ਅਤੇ ਕਿਤਾਬਾਂ ਸਮੇਟ ਰਵਾਂ-ਰਵੀਂ ਤੁਰ ਪਿਆ। ਨਹਿਰ ਦੇ ਪੁਲ 'ਤੇ ਆ ਕੇ ਉਸ ਦੇ ਪੈਰ ਹੌਲੀ ਹੁੰਦੇ ਫਿਰ ਰੁਕ ਗਏ। ਧਾਰਾਂ ਦਾ ਸ਼ੋਰ ਜਲ-ਤਰੰਗ ਦਾ ਸੰਗੀਤ ਬਣ ਕੇ ਉਸ ਦੀ ਰੂਹ ਨੂੰ ਸੰਚਾਰ ਰਿਹਾ ਸੀ। ਪਾਣੀ ਦੀਆਂ ਲਹਿਰਾਂ ਅਤੇ ਘੁਮਾਰਾਂ ਵਿਚਕਾਰ ਉਸ ਨੂੰ ਵੱਟਾਂ ਭਰੀ ਕਾਲੀ ਚੁੰਨੀ ਵਿੱਚੋਂ ਇੱਕ ਗੋਰਾ ਨਿਸ਼ੋਹ ਚਿਹਰਾ ਡੁੱਬ-ਡੁੱਬ ਉੱਭਰ ਰਿਹਾ ਦਿਸਦਾ। ਜ਼ਖ਼ਮ ਦਾ ਉਸ ਨੂੰ ਚੇਤਾ ਚਿੱਤ ਚੇਤਾ ਵੀ ਨਹੀਂ ਰਿਹਾ ਸੀ। ਉਸ ਵਿੱਚ ਕੋਈ ਪੀੜ ਨਹੀਂ ਸੀ, ਚੀਸ ਨਹੀਂ ਸੀ। ਉਸ ਡੇਢ ਮੀਲ ਦੀ ਵਾਟ ਵਿੱਚ ਹੀ ਡੂੰਘਾ ਹਨੇਰਾ ਕਰ ਦਿੱਤਾ।
ਪਿਆਰ ਭਰੀ ਛੋਹ ਦਾ ਇਹ ਰਾਜ, ਜਿਵੇਂ ਉਸ ਮਹਿਸੂਸ ਕੀਤਾ, ਕਿਸੇ ਨੂੰ ਦੱਸਣ ਲਈ ਉਹ ਕਾਹਲਾ ਪੈ ਰਿਹਾ ਸੀ। ਉਮਲ-ਉਮਲ ਪੈਂਦੇ ਵਲਵਲੇ, ਸੱਜਰੀ ਅਤੇ ਹਰ ਪਲ ਵਧਦੀ ਜਾ ਰਹੀ ਖੁਸ਼ੀ ਨੂੰ ਮਸ ਫੁੱਟਦੀ ਮੁੱਛ ਫੁੱਟਦੀ ਜਵਾਨੀ ਕਿਵੇਂ ਸਾਂਭਦੀ? ਉਸ ਖ਼ਿਆਲ ਕੀਤਾ, ਸਾਰੀ ਘਟਨਾ ਪਾਲ ਨੂੰ ਦੱਸ ਦੇਵੇ। ਰਾਤ ਦੀ ਰੋਟੀ ਪਿੱਛੋਂ ਉਹ ਪਾਲ ਕੋਲ ਪੜ੍ਹਨ ਜਾਂਦਾ ਹੁੰਦਾ ਸੀ। ਚਰਨ ਉਸ ਨੂੰ ਦੱਸਣ ਲਈ ਹਾਲੇ ਤਿਆਰ ਹੀ ਹੋ ਰਿਹਾ ਸੀ ਕਿ ਪਾਲ ਬੋਲ ਪਿਆ, "ਚਰਨੇ, ਪਤਾ ਨਹੀਂ ਤੂੰ ਅੱਜ ਸ਼ਾਮੀਂ ਕਿੱਥੇ ਮਰ ਗਿਆ। ਵੀੜ 'ਚ ਹਿਰਨੀ ਮਾਰੀ, ਪੁੱਤਰਾ ਸੁਆਦ ਹੀ ਆ ਗਿਆ। ਸੁਣਾ ਤੇਰੇ ਜ਼ਖ਼ਮ ਦਾ ਹਾਲ?" ਉਸ ਦੀ ਭਾਰੀ ਦੇਹ ਇਸ ਤਰ੍ਹਾਂ ਹਰਕਤ ਕਰ ਰਹੀ ਸੀ ਜਿਵੇਂ ਹੁਣ ਵੀ ਉਹ ਸ਼ਿਕਾਰ ਦੀ ਝਪਟੀ ਹੋਵੇ। ਚਰਨ ਨੇ ਇੱਕ ਪਲ ਸੋਚਿਆ, ਇਸ ਗੱਲ ਇਸ ਨੇ ਗੱਲ ਉਲਟ ਪਾ ਲੈਣੀ ਹੈ। "ਬਾਈ, ਪਹਿਲਾਂ ਮੇਰੀ ਲੁਕੋ, ਫਿਰ।" "ਸ਼ੇਰ ਪਾਸ ਨਾ ਬੱਕਰੀ ਪਾਲੀਏ ਜੀ, ਵਾਰਿਸ ਹੋਰੀਂ ਐਵੇਂ ਨਹੀਂ ਆਖ ਗਏ।" ਉਸ ਉੱਥੇ ਹੀ ਦੜ ਵੱਟ ਲਈ। ਉਸ ਦਾ ਪੜ੍ਹਨ ਵਿੱਚ ਜੀਅ ਨਾ ਲੱਗਾ। ਪਾਲ ਸ਼ਿਕਾਰ ਦਾ ਥਕੇਵਾਂ ਹੋਣ ਕਰਕੇ ਪੈਣ ਲਈ ਕਾਹਲਾ ਸੀ। ਚਰਨ ਨੂੰ ਉਬਾਸੀ ਆਉਣ ਦੀ ਦੇਰ ਸੀ ਕਿ ਉਸ ਲੈਂਪ ਵਿੱਚ ਫੂਕ ਮਾਰ ਦਿੱਤੀ। ਸਾਰੀ ਰਾਤ ਕੋਈ ਚਰਨ ਦਾ ਹੱਥ ਘੁੱਟਦਾ ਰਿਹਾ। ਇਸ ਪਿਆਰ ਦੀ ਦੁਨੀਆਂ ਵਿੱਚ ਉਸ ਆਪਣੇ ਆਪ ਨੂੰ ਖੁੱਲ੍ਹਿਆਂ ਛੱਡ ਦਿੱਤਾ। ਹਵੇਲੀ ਦੀ ਬਾਰੀ ਵਿੱਚ ਦੀ ਨੀਲੇ-ਕਾਲੇ ਆਸਮਾਨ ਵਿੱਚ ਬੇੜੀ ਬਣਿਆ ਚੰਨ ਤਰਦਾ ਅੱਗੇ ਹੀ ਅੱਗੇ ਵਧ ਰਿਹਾ ਸੀ। ਨਾਲ ਦੇ ਮੰਜੇ ਤੋਂ ਘਰਾੜਿਆਂ ਦੀ ਆਵਾਜ਼ ਨੇ ਖਰਾਸ ਵਾਂਗ ਇੱਕ ਰਫ਼ਤਾਰ ਫੜ ਲਈ ਸੀ। ਧੰਨਵਾਦ।